10 ਯੂਰੋ ਦੇ ਕੇ 5 ਯੂਰੋ ਬਚਾ ਤਾਂ ਲਏ ਆ, ਪਰ ਹੁਣ ਸਾਹ ਚੜ੍ਹ ਗਿਆ ਯਾਰ, ਮਹਿੰਗੇ ਹੀ ਪੈ ਗਏ 5 ਯੂਰੋ ਬਚਾਉਣੇ। ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਤੁਹਾਨੂੰ ਲੈ ਚੱਲਦੇ ਆ ਦੁਨੀਆ ਦੇ ਸਭ ਤੋਂ ਛੋਟੇ ਦੇਸ਼ ਵਿੱਚ। ਇਹ ਦੇਸ਼ ਇੰਨਾ ਕੁ ਛੋਟਾ ਆ ਕਿ ਸਿਰਫ 125 ਕਿੱਲਿਆਂ ਵਿੱਚ ਫੈਲਿਆ ਹੋਇਆ ਆ। ਤੇ ਇਸ ਦੇਸ਼ ਦਾ ਨਾਂ ਹੈਗਾ Vatican City. ਰੋਮ ਦੇ ਬਿਲਕੁਲ ਨਾਲ ਹੀ ਪੈਂਦਾ ਆ ਤੇ ਇਟਲੀ ਨਾਲ ਇਹਦਾ ਬਾਰਡਰ ਲੱਗਦਾ। ਆਓ ਤੁਹਾਨੂੰ ਲੈ ਚੱਲਦੇ ਆ। Vatican City ਵੈਸੇ ਬਹੁਤਾ ਪੁਰਾਣਾ ਨਹੀਂ ਆ, ਇਹ ਵਜੂਦ ਵਿੱਚ ਆਇਆ 1929 ਵਿੱਚ, ਜਦੋਂ ਉਸ ਟਾਈਮ ਦੇ ਪੋਪ ਨੇ ਤੇ ਬੇਨੀਤੋ ਮੁਸੋਲੀਨੀ ਨੇ, ਜੋ ਕਿ ਇਟਲੀ ਦਾ ਉਦੋਂ ਦਾ ਪ੍ਰਧਾਨ ਮੰਤਰੀ ਸੀ, ਇਹਨਾਂ ਦੋਵਾਂ ਨੇ ਟ੍ਰੀਟੀ ਸਾਈਨ ਕੀਤੀ ਇੱਕ, ਤੇ 1929 ਵਿੱਚ Vatican City ਵਜੂਦ ਵਿੱਚ ਆਇਆ।
ਹਾਂਜੀ, ਤੇ ਇਹ ਆ ਜੀ ਬਾਰਡਰ। ਇੱਧਰਲੇ ਪਾਸੇ ਇਟਲੀ ਪੈਂਦਾ, ਅੰਦਰਲੇ ਪਾਸੇ ਵੈਟਿਕਨ ਸਿਟੀ ਪੈਂਦਾ। ਤੇ ਲਓ ਜੀ, ਆਪਾਂ ਵੈਟਿਕਨ ਸਿਟੀ 'ਚ ਐਂਟਰ ਹੋ ਗਏ ਹਾਂ। ਤੇ ਐਂਟਰ ਹੁੰਦਿਆਂ ਸਾਰ ਹੀ ਅਸੀਂ ਆਉਂਦੇ ਆ ਜੀ ਸੈਂਟ ਪੀਟਰ ਸਕੁਏਅਰ। ਸਕੁਏਅਰ ਪਤਾ ਨਹੀਂ ਕਾਹਤੋਂ ਕਹਿੰਦੇ ਆ, ਵੈਸੇ ਹੈ ਤਾਂ ਗੋਲ ਆ ਇਹ। ਵੈਟਿਕਨ ਸਿਟੀ 'ਚ ਐਂਟਰ ਹੁੰਦਿਆਂ ਸਾਰ ਤੁਹਾਨੂੰ ਇੱਕ ਟਾਵਰ ਜਿਹਾ ਦਿਖਦਾ ਆ, ਓਬਲਿਸਕ ਕਹਿੰਦੇ ਆ ਇਹਨੂੰ। ਤੇ ਰੋਮ ਵਿੱਚ ਇਹਨੂੰ ਤਕਰੀਬਨ 2000 ਸਾਲ ਪਹਿਲਾਂ ਲੈ ਕੇ ਆਏ ਸੀ ਤੇ 1586 ਈਸਵੀ ਵਿੱਚ ਇਹਨੂੰ ਰੋਮ ਤੋਂ ਵੈਟਿਕਨ ਸਿਟੀ ਲਿਆਂਦਾ ਗਿਆ। ਕਲੀਗੁਲਾ ਨਾਂ ਦੇ ਇੱਕ ਉਦੋਂ ਰੋਮ ਵਿੱਚ ਰਾਜਾ ਹੁੰਦਾ ਸੀ, ਉਹ ਲੈ ਕੇ ਆਇਆ ਸੀ। ਕਲੀਗੁਲਾ ਨੂੰ ਜੂਲੀਅਸ ਸੀਜ਼ਰ ਵੀ ਕਹਿੰਦੇ ਆ। ਜੂਲੀਅਸ ਸੀਜ਼ਰ ਦਾ ਪਲੇ ਪੜ੍ਹਿਆ ਸੀ, ਮੈਨੂੰ ਚੇਤਾ ਸੀ, ਸ਼ਾਇਦ 10ਵੀਂ ਕਲਾਸ 'ਚ ਪੜ੍ਹਿਆ ਸੀ। ਤੇ ਇਸ ਓਬਲਿਸਕ ਦੀ ਇੱਕ ਖਾਸੀਅਤ ਹੋਰ ਆ, ਇਹ ਦਿਨੇ ਟਾਈਮ ਵੀ ਦੱਸਦੀ ਆ ਵੀ ਕਿੰਨਾ ਟਾਈਮ ਹੋਇਆ ਆ। ਪਰਛਾਵੇਂ ਦੇ ਹਿਸਾਬ ਨਾਲ ਸਾਨੂੰ ਟਾਈਮ ਦਾ ਪਤਾ ਲੱਗਦਾ ਵੀ ਹੁਣ ਤਾਂ ਚਲੋ ਬੱਦਲ ਆ, ਕੁਛ ਦਿਖਦਾ ਨਹੀਂ, ਇਹਦਾ ਪਰਛਾਵਾਂ ਹੈ ਵੀ ਨਹੀਂ ਆ। ਤੇ ਨਾਲ ਦੀ ਨਾਲ ਇੱਥੇ ਡਾਇਰੈਕਸ਼ਨ ਵੀ ਦਿੱਤੀ ਹੋਈ ਆ। ਉੱਪਰ ਲਿਖਿਆ ਹੋਇਆ ਹੈ ਇਟਾਲੀਅਨ ਵਿੱਚ ਵੈਸਟ ਸੁੱਧ ਵੈਸਟ, ਥੱਲੇ ਲਿਖਿਆ ਹੋਇਆ ਹੈ ਪੋਨੈਂਤੇ ਲਿਬੇਚੂ। ਇੱਧਰ ਵੀ ਆ ਇੱਕ ਸੁੱਧ ਵੈਸਟ, ਸਾਊਥ ਵੈਸਟ ਮਤਲਬ ਇਟਾਲੀਅਨ ਚ, ਤੇ ਥੱਲੇ ਲੈਟਿਨ ਵਿੱਚ ਲਿਖਿਆ ਹੋਇਆ ਆ। ਇਹ ਓਬਲਿਸਕ ਆ। ਓਬਲਿਸਕ ਦੇ ਬਿਲਕੁਲ ਸਾਹਮਣੇ ਹੈਗਾ ਆ Saint Peter's Basilica. Saint Peter Jesus ਦਾ ਇੱਕ ਫਾਲੋਅਰ ਸੀਗਾ, 12 ਵਿੱਚੋਂ ਇੱਕ ਸੀ ਫਾਲੋਅਰ, ਤੇ ਕ੍ਰਿਸਚੀਅਨਿਟੀ ਦਾ ਪਹਿਲਾ ਪੋਪ ਆ। ਇਸ ਚਰਚ ਦੇ ਅੰਡਰਗਰਾਉਂਡ ਵਿੱਚ ਇਸ ਦੀ ਟੋਂਬ ਬਣੀ ਹੋਈ ਆ, ਇਸ ਦੀ ਕਬਰ ਬਣੀ ਹੋਈ ਆ। ਇਹ ਦੁਨੀਆ ਦੀ ਸਭ ਤੋਂ ਵੱਡੀ ਚਰਚ ਆ ਤੇ ਵੈਟਿਕਨ ਸਿਟੀ ਕ੍ਰਿਸਚੀਅਨਿਟੀ ਧਰਮ ਦਾ ਇੱਕ ਧੁਰਾ ਮੰਨਿਆ ਜਾਂਦਾ ਆ। ਪੋਪ ਜੋ ਕਿ ਸਭ ਤੋਂ ਉੱਪਰ, ਜੋ ਕੌਮ ਦਾ ਜਥੇਦਾਰ ਵੀ ਆਪਾਂ ਕਹਿ ਸਕਦੇ ਆ, ਉਹ ਇੱਥੇ ਰਹਿੰਦਾ ਆ। ਤੇ ਹਰ ਸਾਲ ਵਿੱਚ ਕਰੋੜਾਂ ਹੀ ਕ੍ਰਿਸਚੀਅਨ ਇੱਥੇ ਆਉਂਦੇ ਆ ਪੋਪ ਨੂੰ ਮਿਲਣ ਲਈ। ਪੋਪ ਦਾ ਮਿਲਣ ਦਾ ਟਾਈਮ ਹੁੰਦਾ ਆ ਬੁੱਧਵਾਰ ਨੂੰ। ਬੁੱਧਵਾਰ ਨੂੰ ਪੋਪ ਨੂੰ ਮਿਲ ਸਕਦੇ ਆ ਤੇ ਐਤਵਾਰ ਨੂੰ। ਸੋ ਉਹ ਸਾਹਮਣੇ ਬਿਲਡਿੰਗ ਬਣੀ ਹੋਈ ਆ, ਉਹਨਾਂ ਵਿੱਚੋਂ ਇੱਕ ਵਿੰਡੋ ਖੋਲ੍ਹਦੇ ਆ, ਵਿੰਡੋ ਦੇ ਵਿੱਚੋਂ ਫਿਰ ਉਹ ਇੱਥੇ ਜਿਹੜੇ ਸ਼ਰਧਾਲੂ ਇਕੱਠੇ ਹੋਏ ਹੁੰਦੇ ਆ, ਉਹਨਾਂ ਲਈ ਪ੍ਰੇ ਕਰਦੇ ਆ।
ਹਾਂਜੀ, ਸੋ ਬਜ਼ਿਲਿਕਾ ਦੇ ਵਿੱਚ ਐਂਟਰ ਹੋਣ ਲਈ ਐਂਟਰੀ ਦੀ ਕੋਈ ਫੀਸ ਨਹੀਂ ਆ, ਕੋਈ ਟਿਕਟ ਨਹੀਂ ਆ। ਬਸ ਇੱਥੋਂ ਚੈਕਿੰਗ ਕਰਾਉਣੀ ਪੈਂਦੀ ਆ ਤੇ ਫੇਰ ਅਸੀਂ ਐਂਟਰ ਹੋ ਗਏ ਅੰਦਰ। ਅੰਦਰ ਜਾ ਕੇ ਦੇਖਦੇ ਆ। ਹੁਣ ਅਸੀਂ ਐਂਟਰ ਹੋ ਗਏ ਹਾਂ ਦੁਨੀਆ ਦੀ ਸਭ ਤੋਂ ਮਸ਼ਹੂਰ ਚਰਚ ਵਿੱਚ, ਤੇ ਐਂਟਰ ਹੋ ਕੇ ਲੱਗਦਾ ਆ ਕਿ ਇਹ ਸਿਰਫ ਇੱਕ ਚਰਚ ਹੀ ਨਹੀਂ, ਇਤਿਹਾਸ ਦਾ ਇੱਕ ਖਜ਼ਾਨਾ ਆ। ਅੰਦਰ ਜਾਂਦੇ ਸਾਰ ਸਭ ਤੋਂ ਪਹਿਲਾਂ ਤੁਹਾਡੀ ਨਿਗਾਹ ਸੈਂਟ ਪੀਟਰ ਦੀ ਕਬਰ ਉੱਤੇ ਪੈਂਦੀ ਆ ਤੇ ਇਸ ਦੇ ਆਲੇ ਦੁਆਲੇ ਸੋਨੇ ਦੀ ਪੌਸ਼ਾਂ ਨਾਲ ਤਿਆਰ ਕੀਤੀ ਗਈ ਇਹ ਰਚਨਾ, ਜਿਸ ਨੂੰ ਬਰਨੀਨੀ ਦੁਆਰਾ ਬਣਾਇਆ ਗਿਆ ਤੇ ਇਸ ਦਾ ਨਾਮ ਬਾਲਦਾਕਿਨ ਰੱਖਿਆ ਗਿਆ। ਤੇ ਉੱਤੇ ਦੇਖਦੇ ਸਾਰ ਤੁਹਾਡੀ ਨਿਗਾਹ ਦੁਨੀਆ ਦੇ ਸਭ ਤੋਂ ਵੱਡੇ ਗੁੰਮਟ ਉੱਤੇ ਪੈਂਦੀ ਆ, ਜਿਹਨੂੰ ਕਿ ਮਾਈਕਲਐਂਜਲੋ ਨੇ ਡਿਜ਼ਾਈਨ ਕੀਤਾ ਸੀ। ਜਦੋਂ ਤੁਸੀਂ ਵਿੱਚ ਵਿੱਚ ਦੇਖਦੇ ਆ ਤੇ ਤੁਹਾਨੂੰ ਬਹੁਤ ਹੀ ਸ਼ਾਨਦਾਰ ਪੈਟਰਨ ਤੇ ਪੇਂਟਿੰਗ ਦਿਖਾਈ ਦਿੰਦੀਆਂ ਆ। ਤੇ ਹੁਣ ਗੱਲ ਕਰਦੇ ਆ ਮਾਈਕਲਐਂਜਲੋ ਦੇ ਮਾਸਟਰਪੀਸ ਬਾਰੇ, ਦਾ ਪੀਏਤਾ। ਇੱਕ ਸੰਗਮਰਮਰ ਦੇ ਪੱਥਰ ਵਿੱਚ ਇੰਨਾ ਇਮੋਸ਼ਨ ਭਰਨਾ ਸਿਰਫ ਮਾਈਕਲਐਂਜਲੋ ਵਰਗਾ ਇੱਕ ਜੀਨੀਅਸ ਬੰਦਾ ਹੀ ਕਰ ਸਕਦਾ ਸੀ। ਇਸ ਮੂਰਤੀ 'ਚ ਜੀਸਸ ਦੀ ਮ੍ਰਿਤਕ ਦੇਹ ਨੂੰ ਦਿਖਾਇਆ ਗਿਆ ਆ ਤੇ ਇਸ ਨੂੰ ਕਲਾਵੇ ਵਿੱਚ ਲਿਆਇਆ ਇਸ ਦੀ ਮਾਂ ਨੇ, ਮੈਰੀ ਨੇ। ਤੇ ਚਾਰੇ ਪਾਸੇ ਮੀਨਾਕਾਰੀ ਤੇ ਚਿੱਤਰਕਾਰੀ ਤਾਂ ਜੋ ਕੀਤੀ ਗਈ ਆ, ਉਹ ਬਾਈਬਲ ਦੇ ਉਹ ਇਤਿਹਾਸਕ ਪਲ ਦਰਸਾਉਂਦੀ ਆ, ਜਿੱਦਾਂ ਕਿ ਸੈਂਟ ਪੀਟਰ ਨੂੰ ਜਦੋਂ ਸੂਲੀ ਉੱਤੇ ਚਾੜ੍ਹਿਆ ਸੀ ਤੇ ਸੈਂਟ ਲੋਂਗੀਨੂਸ ਦੀ ਇਹ ਮੂਰਤੀ, ਜਿਸ ਨੇ ਜੀਸਸ ਨੂੰ ਆਪਣੇ ਭਾਲੇ ਨਾਲ ਮਾਰਿਆ ਸੀ, ਤੇ ਜੀਸਸ ਦਾ ਮਰ ਕੇ ਮੁੜ ਜੀਵਤ ਹੋਣਾ ਵੀ ਦਿਖਾਇਆ ਗਿਆ ਆ। ਤੇ ਇਹ ਬਜ਼ਿਲਿਕਾ ਸਿਰਫ ਇੱਕ ਬਿਲਡਿੰਗ ਹੀ ਨਹੀਂ, ਇਹ ਧਰਮ ਦਾ ਤੇ ਕਲਾ ਦਾ ਇੱਕ ਐਸਾ ਮਿਲਾਪ ਆ ਜਿੱਥੇ ਹਰ ਇੱਕ ਡਿਟੇਲ ਵਿੱਚ ਇੱਕ ਕਹਾਣੀ ਦੇਖਣ ਨੂੰ ਮਿਲਦੀ ਆ।
ਇੱਥੇ ਇੱਕ ਹੋਰ ਚੀਜ਼ ਮਿਲ ਗਈ ਆਪਾਂ ਨੂੰ। ਦੇਖੋ, ਇਲੈਕਟ੍ਰਿਕ ਕੈਂਡਲਾਂ ਇੱਥੇ ਆ। ਮੋਮਬੱਤੀ ਨੂੰ ਜਗਾਉਣਾ, ਬਟਨ ਦੱਬ ਦਿਓ ਕੋਈ। ਅੱਧੇ ਕੁ ਤਾਂ ਲੱਗਦਾ ਚੱਲਦੇ ਨਹੀਂ ਆ। ਮੋਮਬੱਤੀਆਂ ਨਾਲ ਇੱਥੇ ਬਟਨ ਲੱਗੇ ਹੋਏ ਆ ਮੋਮਬੱਤੀ ਜਗਾਉਣ ਲਈ। ਚਰਚ ਦੇ ਅੰਦਰ ਹੀ ਜਾ ਕੇ ਇੱਕ ਟ੍ਰੈਜਰ ਮਿਊਜ਼ੀਅਮ ਆ। ਸੋ ਦੇਖਦੇ ਆ ਕੀ ਆ ਇੱਥੇ। ਟ੍ਰੈਜਰ ਮਿਊਜ਼ੀਅਮ ਤਾਂ ਬੰਦ ਨਿਕਲਿਆ ਆ, ਪਿੱਛੇ ਆ, ਪਰ ਇੱਥੇ ਇਹਨਾਂ ਨੇ ਰੱਸੀ ਲਾਈ ਹੋਈ ਆ, ਕਹਿੰਦੇ ਕੰਮ ਚੱਲ ਰਿਹਾ ਆ ਤੇ ਇੱਥੇ ਐਂਟਰੀ ਬੰਦ ਕੀਤੀ ਹੋਈ ਆ। ਸੋ ਇੱਥੇ ਲਾਈਨ ਲੱਗੀ ਹੋਈ ਆ ਤੇ ਇੱਥੇ ਪਾਦਰੀ ਜੀ ਉਹਨਾਂ ਨੂੰ ਬਲੈਸਿੰਗ ਦਿੰਦੇ ਆ, ਕਹਿੰਦੇ ਜੀਂਦੇ ਵਸਦੇ ਰਹੋ। ਸੋ ਚਰਚ ਦੇਖ ਕੇ ਅਸੀਂ ਬਾਹਰ ਆ ਗਏ ਹਾਂ ਤੇ ਇੱਕ ਹੋਰ ਰਸਤਾ ਹੈ ਚਰਚ ਦੇ, ਤੁਸੀਂ ਛੱਤ ਤੱਕ ਜਾਣਾ ਆ। ਉਹ ਰਸਤਾ ਲੱਭ ਕੇ ਦੇਖਦੇ ਆ ਇੱਥੇ ਕਿਸੇ ਨੂੰ ਪੁੱਛ ਕੇ। ਇੱਥੇ ਪੁੱਛਿਆ, ਵੋਲੰਟੀਅਰ ਸੀਗੇ ਪਿੱਛੇ, ਕਹਿੰਦੇ ਕਿ ਅੰਦਰ ਜਾ ਕੇ ਉੱਥੋਂ ਤੁਸੀਂ ਟਿਕਟ ਲੈ ਸਕਦੇ ਆ। ਸੋ ਉੱਤੇ ਜਾਣ ਲਈ ਇੱਧਰ ਦੀ ਜਾਣਾ ਪੈਂਦਾ ਆ। ਉੱਤੇ ਮਤਲਬ ਰੱਬ ਕੋਲ ਨਹੀਂ, ਟੈਰੇਸ ਤੇ ਜਾਣ ਲਈ ਇੱਥੋਂ ਟਿਕਟ ਲੈਣੀ ਪੈਂਦੀ ਆ, ਸ਼ਾਇਦ 7 ਜਾਂ 8 ਯੂਰੋ ਦੀ ਆ। ਤੇ ਟੈਰੇਸ ਤੱਕ ਜਾਣ ਲਈ ਦੋ ਰਸਤੇ ਆ। ਇੱਕ ਤੁਸੀਂ ਐਲੀਵੇਟਰ ਲੈ ਕੇ ਜਾ ਸਕਦੇ ਆ, ਪਰ ਤਾਂ ਵੀ ਪੌੜੀਆਂ ਵੀ ਚੜ੍ਹਨੀਆਂ ਪੈਣੀਆਂ, ਤੇ ਇੱਕ ਆ ਸਿਰਫ ਪੌੜੀਆਂ। ਜੇ ਸਿਰਫ ਪੌੜੀਆਂ ਤੇ ਜਾਂਦੇ ਆ ਤੇ 550 ਪੌੜੀ ਹੈਗੀ ਆ ਉੱਤੇ ਜਾਣ ਲਈ। Grazie. ਸੋ ਟਿਕਟ ਲੈ ਲਈ ਆ ਆਪਾਂ, 10 ਯੂਰੋ ਲੱਗੇ ਆ ਤੇ ਹੁਣ ਅਸੀਂ ਪੌੜੀਆਂ ਰਾਹੀਂ ਚੱਲਦੇ ਆ ਉੱਤੇ। Ciao, a piedi. Un secondo, scusa, ecco.
Tutto dritto.
Grazie.
ਲਓ ਜੀ, ਬਾਬੇ ਦਾ ਨਾਮ ਲੈ ਕੇ ਤੇ ਚੜ੍ਹ ਜੀਏ ਪੌੜੀਆਂ। 10 ਯੂਰੋ ਦੇ ਕੇ 5 ਯੂਰੋ ਬਚਾ ਤਾਂ ਲਏ ਆ, ਪਰ ਹੁਣ ਸਾਹ ਚੜ੍ਹ ਗਿਆ ਯਾਰ। ਮਹਿੰਗੇ ਹੀ ਪੈ ਗਏ 5 ਯੂਰੋ ਬਚਾਉਣੇ। ਸੋ ਅੱਧ ਤੱਕ ਆ ਗਏ ਹਾਂ ਅਸੀਂ ਤੇ ਹਾਲੇ ਹੋਰ ਪੌੜੀਆਂ ਚੜ੍ਹਨੀਆਂ ਰਹਿ ਗਈਆਂ ਇੱਥੋਂ, ਫੇਰ ਟੌਪ ਤੱਕ ਪਹੁੰਚ ਹੋਣਾ। ਇੱਥੋਂ ਸਾਰਾ ਰੋਮ ਦਿਖਦਾ ਪਿਆ। ਹਾਲੇ ਤਾਂ ਟੌਪ ਤੇ ਵੀ ਨਹੀਂ ਪਹੁੰਚੇ। ਇੱਥੇ ਬਾਲਕੋਨੀ ਟਾਈਪ ਬਣਾਇਆ ਹੋਇਆ ਤੇ ਪਿੱਛੇ ਵੀ ਆਰਟ ਬਣਾਈ ਹੋਈ ਹੈ। ਉੱਤੋਂ ਇਹ ਸਾਰਾ ਚਰਚ ਦਾ ਵਿਊ ਦਿਖਦਾ ਪਿਆ। ਵੈਟੀਕਨ 'ਚ ਕਾਫੀ ਚੀਜ਼ਾਂ ਲੈਟਿਨ ਵਿੱਚ ਲਿਖੀਆਂ ਹੋਈਆਂ ਆ। ਇੱਥੇ ਵੀ ਲੈਟਿਨ ਵਿੱਚ ਹੀ ਸਾਰਾ ਕੁਝ ਲਿਖਿਆ ਹੋਇਆ। ਸੋ ਅੱਧ ਤੱਕ ਪਹੁੰਚ ਗਏ ਹਾਂ ਅਸੀਂ। ਇਸ ਤੋਂ ਉੱਪਰ ਹੋਰ ਪੌੜੀਆਂ ਚੜ੍ਹਨੀਆਂ। ਇੱਥੇ ਹੈਗਾ ਐਗਜ਼ਿਟ ਇੱਧਰ ਨੂੰ ਆ, ਡੋਮ ਇੱਧਰ ਨੂੰ ਆ। ਪੌੜੀਆਂ ਹੋਰ ਵੀ ਪਤਲੀਆਂ ਇੱਥੇ। ਪੌੜੀਆਂ ਪੂਰੀਆਂ ਟਾਈਟ ਆ ਇੱਥੇ। ਆ ਮੋਢਾ ਖਿੰਦਾ ਦੋਵੇਂ ਪਾਸਿਓਂ। ਇੱਥੋਂ ਟੇਢੀਆਂ ਆ। ਆਹ ਤਾਂ ਬਹੁਤ ਜ਼ਿਆਦਾ ਹੀ ਟਾਈਟ ਆ, ਪੂਰਾ ਪੂਰਾ ਪੈਰ ਆਉਂਦਾ।
ਟੈਰੇਸ ਤੇ ਪਹੁੰਚ ਹੀ ਗਏ ਹਾਂ ਔਖੇ ਸੌਖੇ ਹੋ ਕੇ, ਪਸੀਨੋ ਪਸੀਨੀ ਹੋ ਗਿਆ। ਦੇਖਦੇ ਇੱਥੋਂ ਕਿੱਦਾਂ ਦਾ ਵਿਊ ਆ। ਸਾਹਮਣੇ ਮੇਰੇ ਵਿਊ ਆ ਜਿੱਥੇ ਅਸੀਂ ਪਹਿਲਾਂ ਸੀ, ਜਿਹੜਾ ਸੈਂਟ ਪੀਟਰ ਸਕੁਏਅਰ ਆ, ਤੇ ਉਹਦੇ ਸਾਈਡ ਤੇ ਨਾਲ ਹੀ ਬਿਲਕੁਲ ਹੈਗੇ ਆ ਵੈਟੀਕਨ ਗਾਰਡਨ। ਇਹਦੇ ਲਈ ਇੱਕ ਵੱਖਰੀ ਟਿਕਟ ਚਾਹੀਦੀ ਆ। ਸੋ ਉੱਪਰ ਤੁਸੀਂ ਸਾਰਾ ਘੁੰਮ ਕੇ ਦੇਖ ਸਕਦੇ ਆ ਆਲਾ ਦੁਆਲਾ। ਹਾਂਜੀ, ਟੌਪ ਸਾਰਾ ਦੇਖਣ ਤੋਂ ਬਾਅਦ ਹੁਣ ਵਾਪਸ ਚੱਲਦੇ ਆ। ਤੇ ਵਾਪਸੀ ਲਈ ਵੀ ਜੀ ਸੇਮ ਹੀ ਆ, ਪੌੜੀਆਂ ਉਤਰਨੀਆਂ ਪੈਂਦੀਆਂ। ਟੌਪ ਤੱਕ ਜਾਣ ਲਈ ਤੇ ਵਾਪਸ ਆਉਣ ਲਈ ਦੇਖਣ ਨੂੰ ਤਾਂ ਇੱਕੋ ਜਿਹੀਆਂ ਲੱਗਦੀਆਂ ਪੌੜੀਆਂ, ਪਰ ਵੱਖਰੀਆਂ ਵੱਖਰੀਆਂ ਆ। ਉੱਪਰ ਜਾਣ ਲਈ ਵੱਖਰੀਆਂ, ਥੱਲੇ ਆਉਣ ਲਈ ਵੱਖਰੀਆਂ। ਜੋ ਪਿੱਛੇ ਦੇਖ ਰਹੇ ਆ, ਇਹ ਵੀ ਹੋਰ ਪੌੜੀਆਂ ਆ। ਇਹ ਇਹਨਾਂ ਥਾਣੀ ਨਹੀਂ ਮੈਂ ਗਿਆ ਸੀ ਉੱਤੇ, ਉਹ ਹੋਰ ਸੀਗੀਆਂ ਪੌੜੀਆਂ। ਤੇ ਸਾਹਮਣੇ ਇੱਕ ਬੜੀ ਸੋਹਣੀ ਚੀਜ਼ ਨਜ਼ਰ ਆ ਰਹੀ ਆ, ਉਹ ਆ ਟੂਟੀ। ਪਿਆਸ ਬੜੀ ਲੱਗੀ ਆ, ਪਾਣੀ ਪੀਏ। ਪਹਿਲਾਂ ਅਸੀਂ ਬਿਲਕੁਲ ਉੱਤੇ ਸੀ, ਇੱਥੇ ਗਏ ਸੀ, ਤੇ ਵਾਪਸ ਆਉਂਦਿਆਂ ਇੱਦਾਂ ਦਾ ਵਿਊ ਆ।
ਇੱਧਰ ਦੇਖੀਏ, ਇੱਧਰ ਕੀ ਆ। ਇੱਥੇ ਇੱਕ ਸੋਵੀਨੀਅਰ ਸ਼ਾਪ ਬਣਾਈ ਹੋਈ ਆ, ਜੇ ਤੁਸੀਂ ਕੋਈ ਨਿਸ਼ਾਨੀ ਲੈ ਕੇ ਜਾਣੀ ਆ। ਇੱਧਰ ਵੀ ਆ ਸ਼ਾਇਦ। ਤੇ ਇੱਥੋਂ ਆ ਗਿਆ ਜੀ ਐਗਜ਼ਿਟ। ਅੱਧ ਤੱਕ ਪਹੁੰਚ ਗਏ ਆ ਆਪਾਂ, ਅੱਧੀਆਂ ਪੌੜੀਆਂ ਰਹਿ ਗਈਆਂ। ਹਾਂਜੀ, ਥੱਲੇ ਪਹੁੰਚ ਗਏ ਆ। ਇੱਥੇ ਐਗਜ਼ਿਟ ਆ। ਉਹ ਅਸੀਂ ਬਜ਼ਿਲਿਕਾ ਦੇਖ ਕੇ ਵਾਪਸ ਆ ਗਏ ਆ। ਤੁਹਾਨੂੰ ਦਿਖਾਉਂਦੇ ਆ, ਇਹ ਨੇ ਸਵਿਸ ਗਾਰਡ ਇੱਥੋਂ ਦੇ। ਕਹਿੰਦੇ ਇਹਨਾਂ ਨੂੰ ਸਵਿਸ ਗਾਰਡ ਆ, ਪਰ ਇਹ ਹੈਗੇ ਇੱਥੋਂ ਦੇ ਵੈਟੀਕਨ ਸਿਟੀ ਦੇ ਗਾਰਡ ਆ। ਇਹ ਡਰੈਸ ਹੈ ਇਹਨਾਂ ਦੀ। ਮੱਠਾ ਮੱਠਾ ਹੱਸਦਾ। ਸੋ ਆਹ ਆ ਵੈਟੀਕਨ ਸਿਟੀ ਦਾ ਡਾਕਖਾਨਾ। ਜੇ ਤੁਸੀਂ ਚਿੱਠੀ ਚੁੱਠੀ ਭੇਜਣੀ ਆ, ਭੇਜ ਸਕਦੇ ਆ ਇੱਥੋਂ। ਸੋ ਜਾਂਦੇ ਜਾਂਦੇ ਤੁਹਾਨੂੰ ਕੋਈ ਇੰਟਰਸਟਿੰਗ ਚੀਜ਼ਾਂ ਦੱਸਦਾ ਆ ਇਸ ਬਾਰੇ, ਇਹ ਦੇਸ਼ ਬਾਰੇ। ਜੋ ਪੋਪ ਆ, ਇੱਕੋ ਇੱਕ ਲੀਡਰ ਆ ਸਾਰੀ ਦੁਨੀਆ ਦਾ ਜਿਹੜਾ ਆਪਣੀ ਕੌਮ ਦਾ ਲੀਡਰ ਵੀ ਆ ਤੇ ਪੋਲੀਟੀਕਲ ਲੀਡਰ ਵੀ ਆ। ਇਸ ਦੇਸ਼ ਵਿੱਚ ਸਿਰਫ 450 ਲੋਕ ਰਹਿੰਦੇ ਆ ਜਿਹੜੇ ਰੈਜ਼ੀਡੈਂਟ ਆ, ਅਫੀਸ਼ੀਅਲ ਰੈਜ਼ੀਡੈਂਟ ਆ ਇਸ ਦੇਸ਼ ਦੇ। ਤੇ ਇਸ ਦੇਸ਼ ਦੇ ਵਿੱਚ ਆਪਣੇ ਡਾਕਖਾਨੇ ਤੋਂ ਇਲਾਵਾ ਇੱਕ ਟ੍ਰੇਨ ਸਟੇਸ਼ਨ ਵੀ ਆ, ਤੇ ਉਹ ਟ੍ਰੇਨ ਸਿਰਫ 300 ਮੀਟਰ ਤੱਕ ਜਾਂਦੀ ਆ, 300 ਕਿਲੋਮੀਟਰ ਨਹੀਂ, 300 ਮੀਟਰ। ਵੈਟੀਕਨ ਸਿਟੀ ਵਿੱਚ ਹੋਰ ਵੀ ਸੀਕਰੇਟ ਆਰਕਾਈਵਜ਼ ਹੈਗੀਆਂ ਆ, ਜਿੱਥੇ ਕਿਤਾਬਾਂ ਪੁਰਾਣੀਆਂ ਪੁਰਾਣੀਆਂ ਲੈਟਰਾਂ, 2-2 ਹਜ਼ਾਰ ਸਾਲ ਪੁਰਾਣੀਆਂ ਲੈਟਰਾਂ ਵੀ ਇੱਥੇ ਪਈਆਂ ਹੋਈਆਂ ਆ, ਪਰ ਉੱਥੇ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਤੇ ਕਈ ਪੋਪ ਆ, ਉਹਨਾਂ ਦੀਆਂ ਟੋਂਬਾਂ, ਉਹਨਾਂ ਦੇ ਕਬਰਾਂ ਇੱਥੇ ਹੀ ਆ। ਕਈ ਪੋਪ ਨੂੰ ਤਾਂ ਇੱਥੇ ਇਹਨਾਂ ਨੇ ਉਹਨਾਂ ਦੀ ਬਾਡੀ ਨੂੰ ਬਾਹਰ ਸ਼ੋਅ ਵੀ ਕੀਤਾ ਹੋਇਆ ਆ ਕਿ ਇਹ ਪੋਪ ਆ, ਨਾਲ ਉਹਦੇ ਨਾਮ ਲਿਖਿਆ ਹੋਇਆ। ਤੇ ਇੱਕੋ ਇੱਕ ਕੰਟਰੀ ਆ ਜਿਹੜੀ ਤੁਸੀਂ 10 ਯੂਰੋ ਵਿੱਚ ਘੁੰਮ ਸਕਦੇ ਆ। 10-15 ਯੂਰੋ ਵਿੱਚ ਤੁਹਾਨੂੰ ਟਿਕਟ ਲੱਗਣੀ ਆ, ਤੁਸੀਂ ਘੁੰਮ ਕੇ ਆ ਸਕਦੇ ਆ। ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.